ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ। ਐਮਏ ਪੰਜਾਬੀ ਭਾਗ ਪਹਿਲਾ ਦਾ ਵਿਸ਼ਾ ਪੰਜਾਬੀ ਸਾਹਿਤ ਦਾ ਇਤਿਹਾਸ। ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਸਾਡੇ ਇਤਿਹਾਸਕਾਰਾਂ ਦੁਆਰਾ ਤਿੰਨ ਪੱਖ ਜਿਹੜੇ ਲਏ ਗਏ ਹੈ ਪੰਜਾਬੀ ਸਾਹਿਤ ਨੂੰ ਲੈ ਕੇ, ਪੰਜਾਬੀ ਇਤਿਹਾਸ ਨੂੰ ਲੈ ਕੇ, ਕਿ ਆਦਿ ਕਾਲ, ਮੱਧ ਕਾਲ ਤੇ ਆਧੁਨਿਕ ਕਾਲ। ਇਹਨਾਂ ਦੇ ਵਿੱਚੋਂ ਤੁਹਾਡੇ ਸਿਲੇਬਸ ਦਾ ਹਿੱਸਾ ਹੈ ਜੋ ਆਦਿ ਕਾਲ ਤੇ ਮੱਧ ਕਾਲ ਵਾਲੇ ਹੀ ਗੱਲ ਕਰਾਂਗੇ। ਤਾਂ ਆਦਿ ਕਾਲ ਦੇ ਵਿੱਚ ਜਿਹੜੀਆਂ ਪੰਜ ਧਾਰਾਵਾਂ ਸੀ, ਉਹਦੇ ਵਿੱਚੋਂ ਚਾਰ ਧਾਰਾਵਾਂ ਮੈਂ ਤੁਹਾਡੇ ਨਾਲ ਆਡੀਓ ਵੀਡੀਓ ਕਲਾਸ ਰੂਪ ਦੇ ਵਿੱਚ ਸਾਂਝੀਆਂ ਕਰ ਚੁੱਕਿਆ। ਅੱਜ ਜਿਹੜੀ ਇੱਕ ਧਾਰਾ ਹੈ ਜਿਹੜੀ ਲੋਕ ਸਾਹਿਤ, ਉਹਦੇ ਬਾਰੇ ਮੈਂ ਤੁਹਾਡੇ ਨਾਲ ਅੱਜ ਦੀ ਇਸ ਕਲਾਸ ਦੇ ਵਿੱਚ ਗੱਲ ਕਰਾਂਗਾ। ਸਭ ਤੋਂ ਪਹਿਲਾਂ ਛੋਟਾ ਪ੍ਰਸ਼ਨ ਸਾਡੇ ਕੋਲ ਇਹ ਬਣ ਸਕਦਾ ਕਿ ਲੋਕ ਸਾਹਿਤ ਹੁੰਦਾ ਕੀ ਆ, ਲੋਕ ਸਾਹਿਤ ਕੀ ਹੈ, ਕਿੱਥੋਂ ਡਿਵੈਲਪ ਹੁੰਦਾ ਹੈ? ਵੈਸੇ ਤਾਂ ਨਾਮ ਹੀ ਸਾਨੂੰ ਦੱਸ ਰਿਹਾ ਹੈ ਕਿ ਲੋਕ, ਯਾਨੀ ਜਿਹੜੇ ਸਾਡੇ ਆਮ ਲੋਕ ਨੇ, ਹਨਾ, ਉਹਨਾਂ ਦੇ ਵਿੱਚੋਂ ਉਪਜਿਆ ਸਾਹਿਤ ਕੀ ਕਹਾਉਂਦਾ ਹੈ? ਲੋਕ ਸਾਹਿਤ। ਹਰ ਕਿਸੇ ਭਾਸ਼ਾ ਦਾ ਮੁੱਢਲਾ ਸਾਹਿਤ ਜਿਹੜਾ ਮੁੱਢ ਤੋਂ, ਸ਼ੁਰੂਆਤ ਤੋਂ ਹੁੰਦਾ, ਉਹ ਲੋਕ ਸਾਹਿਤ ਕਹਾਉਂਦਾ ਹੈ, ਕਿਉਂਕਿ ਲਿਖਤੀ ਰੂਪ ਨਹੀਂ ਹੁੰਦਾ ਸੀ ਉਸ ਸਮੇਂ। ਲੋਕਾਂ ਦੀ ਜ਼ੁਬਾਨ ਹੁੰਦੀ ਸੀ, ਲੋਕ ਬੋਲਦੇ ਹੁੰਦੇ ਸੀ, ਉਸੇ ਨੂੰ ਹੀ ਜਿਹੜਾ ਹੈ ਸਾਹਿਤ ਮੰਨ ਲਿਆ ਜਾਂਦਾ ਸੀ। ਇਹਦੀਆਂ ਵਿਸ਼ੇਸ਼ਤਾਵਾਂ ਇਹ ਨੇ ਕਿ ਇੱਕ ਤਾਂ ਇਹਨਾਂ ਦਾ ਕੋਈ, ਮਤਲਬ ਕਿ ਕਹਿ ਲਓ ਕਿ ਕੋਈ ਵਿਸ਼ੇਸ਼ ਵਿਅਕਤੀ ਨਹੀਂ ਹੁੰਦਾ ਜੋ ਇਹਨਾਂ ਦੀ ਰਚਨਾ ਕਰਦਾ ਹੈ। ਵਿਸ਼ੇਸ਼ ਵਿਅਕਤੀ ਨਾ ਹੋਣ ਕਰਕੇ ਇਹ ਪੀੜ੍ਹੀ ਦਰ ਪੀੜ੍ਹੀ ਜਿਹੜੇ ਆ ਉਹ ਚੱਲਦੇ ਰਹਿੰਦੇ ਆ। ਇਹ ਲੋਕ ਸਾਹਿਤ ਹੁੰਦੇ ਆ ਜਿਹੜੇ ਪਰਿਵਰਤਨਸ਼ੀਲ ਹੁੰਦੇ ਆ, ਜਿਹੜਾ ਹੈ ਸਮੇਂ ਦੇ ਨਾਲ ਇਹਨਾਂ ਦੇ ਵਿੱਚ ਵੀ ਤਬਦੀਲੀ ਆ ਜਾਂਦੀ ਆ। ਇਹ ਲੋਕ ਸਾਹਿਤ ਬਾਰੇ ਤੁਸੀਂ ਗੱਲਾਂ ਜਿਹੜੀਆਂ ਲਿਖ ਸਕਦੇ ਹੋ ਕਿ ਲੋਕਾਂ ਦੇ ਵਿੱਚੋਂ ਉਪਜੇ ਹੋਏ ਸਾਹਿਤ ਨੂੰ ਲੋਕ ਸਾਹਿਤ ਜਿਹੜਾ ਹੈ ਕਿਹਾ ਜਾਂਦਾ ਹੈ। ਹੁਣ ਲੋਕ ਸਾਹਿਤ ਦੇ ਵਿੱਚ ਜਿਹੜਾ ਹੈ ਸਾਡੇ ਕੋਲ ਤਿੰਨ ਚੀਜ਼ਾਂ ਆਉਂਦੀਆਂ ਨੇ: ਲੋਕ ਕਥਾਵਾਂ, ਲੋਕ ਗੀਤ ਤੇ ਲੋਕ ਉਕਤੀਆਂ। ਸਭ ਤੋਂ ਪਹਿਲਾਂ ਲੋਕ ਕਥਾਵਾਂ ਦੀ ਮੈਂ ਗੱਲ ਕਰੂੰਗਾ। ਲੋਕ ਕਥਾਵਾਂ ਦੇ ਵਿੱਚ ਅੱਗੇ ਤਿੰਨ ਜਿਹੜੇ ਪਾਰਟ ਨੇ ਸਾਡੇ ਕੋਲ, ਤਿੰਨ ਹਿੱਸੇ, ਉਹ ਕਥਾਵਾਂ ਦੇ ਹੀ ਆਉਂਦੇ ਆ। ਕਥਾਵਾਂ ਹੁੰਦੀਆਂ ਨੇ ਕਥਾ, ਕਹਾਣੀਆਂ। ਇਹ ਬੜੀਆਂ ਪ੍ਰੇਰਨਾਦਾਇਕ ਹੁੰਦੀਆਂ ਨੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹਨਾਂ ਦੇ ਵਿੱਚ ਅਟਲ ਸੱਚਾਈ ਹੋਵੇ, ਕੁਝ ਮਿੱਥੀਆਂ ਹੋਈਆਂ ਹੁੰਦੀਆਂ ਨੇ। ਵਿਅਕਤੀ ਨੂੰ ਉਹਦੇ ਜੀਵਨ ਬਾਰੇ ਜਿਹੜਾ ਹੈ ਇੱਕ ਸਹੀ ਸੇਧ ਦੇਣਾ, ਉਹ ਵਿਅਕਤੀ ਦੇ ਜਿਹੜਾ ਹੈ ਇੱਕ ਉੱਚ ਚਰਿੱਤਰ ਬਣਾ ਦੇਣਾ, ਉਹ ਗੱਲਾਂ ਇਹਨਾਂ ਕਹਾਣੀਆਂ ਕਥਾਵਾਂ ਦੇ ਵਿੱਚ ਜਿਹੜੀਆਂ ਹੈ ਸੰਜੋਈਆਂ ਜਾਂਦੀਆਂ ਨੇ, ਤਾਂ ਜੋ ਇੱਕ ਵਿਅਕਤੀ ਇੱਕ ਚੰਗੇ ਚਰਿੱਤਰ ਵਾਲਾ ਬਣ ਸਕੇ।
ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਹੈ ਲੋਕ ਕਥਾਵਾਂ ਨੂੰ ਕਰਾਂਗੇ। ਇਹਦੇ ਵਿੱਚ ਪੌਰਾਣਿਕ ਕਥਾਵਾਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ ਪੌਰਾਣਿਕ ਕਥਾਵਾਂ। ਇਹ ਇਹਨਾਂ ਦੇ ਵਿੱਚ ਜਿਹੜਾ ਹੈ ਮਿੱਥ ਦੀ ਵਰਤੋਂ ਜਿਹੜੀ ਕਰ ਲਈ ਜਾਂਦੀ ਹੈ, ਕੁਝ ਗੱਲਾਂ ਇਹਦੇ ਵਿੱਚ ਮਿੱਥੀਆਂ ਜਾਂਦੀਆਂ ਨੇ, ਕਿਉਂਕਿ ਪੁਰਾਣਿਕ ਕਥਾਵਾਂ ਆਦਿ ਕਾਲ ਮਨੁੱਖ ਦਾ ਮੌਖਿਕ ਸਾਹਿਤ ਸੀ। ਮੌਖਿਕ ਜਾਣੀ ਬੋਲਿਆ ਹੋਇਆ, ਲਿਖਤੀ ਨਹੀਂ ਸੀ, ਬੋਲਿਆ ਹੋਇਆ ਸੀ। ਧਾਰਮਿਕ ਸ਼ਰਧਾ ਤੇ ਵਿਸ਼ਵਾਸ, ਇਹ ਦੋ ਚੀਜ਼ਾਂ ਬੜੀਆਂ ਵੱਡੇ ਪੱਧਰ ਤੇ ਸੀ, ਪ੍ਰਧਾਨ ਕਹਿ ਸਕਦੇ ਹਾਂ। ਉਸ ਸਮੇਂ ਧਾਰਮਿਕ ਸ਼ਰਧਾ ਲੋਕਾਂ ਦੀ ਬਹੁਤ ਜ਼ਿਆਦਾ ਸੀ ਤੇ ਇਹਨਾਂ ਦੇ ਨਾਲ ਸੰਬੰਧਿਤ ਸਾਨੂੰ ਰਮਾਇਣ ਤੇ ਮਹਾਭਾਰਤ ਜਿਹੜੇ ਉਸ ਸਮੇਂ ਦੇ ਮਤਲਬ ਕਿ ਸਾਹਿਤ ਮਿਲਦੇ ਆ, ਜਿਹੜੀਆਂ ਪੌਰਾਣਿਕ ਕਥਾਵਾਂ ਦੇ ਵਿੱਚ ਅਸੀਂ ਲਿਖ ਸਕਦੇ ਹਾਂ ਰਮਾਇਣ ਤੇ ਮਹਾਭਾਰਤ। ਇਹਨਾਂ ਕਥਾਵਾਂ ਦੇ ਪਾਤਰ ਜ਼ਿਆਦਾਤਰ ਦੇਵੀ ਦੇਵਤੇ ਹੀ ਹਨ ਔਰ ਇਹਨਾਂ ਚੋਂ ਜਿਹੜਾ ਹੈ ਉੱਚ ਜਿਹੜਾ ਹੈ ਇਹ ਦਰਜੇ ਦੀ ਜਿਹੜੀ ਮਤਲਬ ਕਿ ਜ਼ਿੰਦਗੀ ਨੂੰ ਸਵਰਨ ਵਾਲੀ, ਜ਼ਿੰਦਗੀ ਨੂੰ ਇੱਕ ਸਵਾਰਨ ਵਾਲੀ ਪ੍ਰੇਰਣਾ ਸਾਨੂੰ ਇਹਨਾਂ ਕਥਾਵਾਂ ਤੋਂ ਮਿਲਦੀ ਹੈ, ਪੌਰਾਣਿਕ ਕਥਾਵਾਂ। ਇਸ ਤੋਂ ਬਾਅਦ ਸਾਡੇ ਕੋਲ ਹੈ ਦੰਦ ਕਥਾਵਾਂ। ਦੰਦ ਕਥਾਵਾਂ ਦੇ ਵਿੱਚ ਜਿਹੜਾ ਹੈ ਇਤਿਹਾਸ ਨੂੰ ਲੈ ਕੇ, ਉਹਦੇ ਵਿੱਚ ਜਿਹੜੀਆਂ ਘਟਨਾਵਾਂ ਨੂੰ ਲੈ ਕੇ ਚੰਗੇ ਲੋਕਾਂ ਦੀ ਕਹਾਣੀ ਜਿਹੜੀ ਸਿਰਜਿਤ ਕੀਤੀ ਜਾਂਦੀ ਹੈ। ਜਿਵੇਂ ਦੰਦ ਕਥਾਵਾਂ ਦੇ ਵਿੱਚ ਰਾਜਾ ਰਸਾਲੂ ਤੇ ਪੂਰਨ ਭਗਤ। ਪੂਰਨ ਭਗਤ ਦੀ ਜਿਹੜੀ ਕਹਾਣੀ ਹੈ ਉਹ ਇੱਕ ਸਮਾਜ ਨੂੰ ਬੜੀ ਸੇਧ ਦੇਣ ਵਾਲੀ ਹੈ ਕਿ ਇੱਕ ਮਾਂ ਦਾ ਜੋ ਦਰਜਾ ਹੈ ਔਰ ਇੱਕ ਮਤਰੇਈ ਮਾਂ ਦਾ ਜੋ ਦਰਜਾ ਹੈ, ਉਹਦੇ ਵਿੱਚ ਕੋਈ ਫਰਕ ਨਹੀਂ, ਉਹ ਇੱਕ ਸਹੀ ਤੇ ਇੱਕ ਪਵਿੱਤਰ ਦਰਜਾ ਹੈ। ਉਹ ਦੰਦ ਕਥਾਵਾਂ ਦੇ ਵਿੱਚ ਆ ਜਾਂਦਾ ਹੈ। ਇਹਦੇ ਜਿਹੜੇ ਹੈ ਨਾਇਕ ਜੇ ਕਹਿ ਲਓ ਜਾਂ ਇਹਦੇ ਪਾਤਰ ਕਹਿ ਲਓ, ਉਹ ਕੋਈ ਨਾ ਕੋਈ ਯੋਧਾ ਤੇ ਇਸ ਤਰ੍ਹਾਂ ਦੇ ਪਾਤਰ ਜਿਹੜੇ ਲਏ ਜਾਂਦੇ। ਜਿਵੇਂ ਪੁਰਾਣਿਕ ਕਥਾਵਾਂ ਦੇ ਵਿੱਚ ਮੈਂ ਦੇਵੀ ਦੇਵਤਿਆਂ ਦੀ ਗੱਲ ਕੀਤੀ ਸੀ ਕਿ ਉਹਨਾਂ ਦੇ ਪਾਤਰ ਜ਼ਿਆਦਾਤਰ ਦੇਵੀ ਦੇਵਤੇ ਆ। ਦੰਦ ਕਥਾਵਾਂ ਦੇ ਵਿੱਚ ਇਹਨਾਂ ਦੇ ਪਾਤਰ ਜ਼ਿਆਦਾਤਰ ਕੋਈ ਨਾ ਕੋਈ ਯੋਧਾ ਜਾਂ ਕੋਈ ਸਮਾਜ ਦੇ ਲਈ ਇੱਕ ਚੰਗਾ ਕੰਮ ਕਰਨ ਵਾਲਾ ਵਿਅਕਤੀ, ਉਹਨੂੰ ਲੈ ਕੇ ਇਹ ਕਥਾ ਜਿਹੜੀ ਕਹਾਣੀ ਆ ਉਹ ਸਿਰਜੀ ਜਾਂਦੀ ਆ। ਉਸ ਤੋਂ ਬਾਅਦ ਲੋਕ ਕਥਾਵਾਂ ਦੇ ਵਿੱਚ ਬਾਤਾਂ ਵੀ ਹੁੰਦੀਆਂ ਨੇ। ਵੈਸੇ ਬਾਤਾਂ ਪੁਰਾਣੇ ਸਮਾਜ ਦੇ ਵਿੱਚ ਹੈ ਕਿ ਇਹਦੇ ਵਿੱਚ ਵੀ ਲੋਕਾਂ ਜਿਹੜੀ ਹੈ ਲੋਕ ਕਹਾਣੀਆਂ ਹੀ ਪ੍ਰਚਲਿਤ ਨੇ। ਬਾਤਾਂ ਦੇ ਵਿੱਚ ਵੀ ਲੋਕ ਕਹਾਣੀਆਂ ਹੀ ਹੁੰਦੀਆਂ ਨੇ, ਬੜੀਆਂ ਪ੍ਰੇਰਨਾਦਾਇਕ ਹੁੰਦੀਆਂ ਨੇ, ਜ਼ਿੰਦਗੀ ਦਾ ਨਿਚੋੜ ਹੁੰਦੀਆਂ ਨੇ। ਇਹ ਹਾਸ ਰਸ ਵੀ ਹੁੰਦੀਆਂ ਨੇ, ਪ੍ਰੇਰਨਾਦਾਇਕ ਵੀ ਹੁੰਦੀਆਂ ਨੇ, ਜਿਹੜੇ ਹੈ ਭੂਤਾਂ ਪ੍ਰੇਤਾਂ ਨੂੰ ਲੈ ਕੇ ਵੀ ਇਹ ਬਾਤਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਵਹਿਮ ਭਰਮ ਵਿਸ਼ਵਾਸ ਸਭ ਚੀਜ਼ਾਂ ਨੂੰ ਆਪਸ ਦੇ ਵਿੱਚ ਲੈਂਦੀਆਂ ਨੇ। ਬਾਤਾਂ ਸਿਰਫ ਮਨੋਰੰਜਨ ਦਾ ਸਾਧਨ ਨਹੀਂ ਹੁੰਦੀਆਂ, ਜ਼ਿੰਦਗੀ ਦੇ ਵਿੱਚ ਬੜੇ ਪ੍ਰੇਰਨਾਦਾਇਕ ਸਰੋਤ ਵੀ ਹੈ ਜਿਹੜੀ ਬਾਤਾਂ ਨੂੰ ਕਿਹਾ ਜਾਂਦਾ ਹੈ।
ਉਸ ਤੋਂ ਬਾਅਦ ਸਾਡੇ ਕੋਲ ਆਉਂਦਾ ਹੈ ਲੋਕ ਗੀਤ। ਲੋਕ ਗੀਤ ਬਾਰੇ ਮੈਂ ਪੂਰਾ ਜਿਹੜਾ ਤੁਹਾਨੂੰ ਚੈਪਟਰ, ਪੂਰਾ ਲੇਖ ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ ਕਿ ਲੋਕ ਗੀਤ ਜਨਮ ਤੋਂ ਲੈ ਕੇ ਮੌਤ ਤੱਕ ਜਿਹੜਾ ਹੈ ਜ਼ਿੰਦਗੀ ਦਾ ਸਫ਼ਰ ਪੰਜਾਬੀਅਤ ਦਾ, ਉਹ ਲੋਕ ਗੀਤਾਂ ਦੇ ਵਿੱਚ ਹੀ ਲੰਘਦਾ ਹੈ, ਜਨਮ ਤੋਂ ਲੈ ਕੇ। ਡਾਕਟਰ ਵਣਜਾਰਾ ਬੇਦੀ ਦੇ ਅਨੁਸਾਰ ਲੋਕ ਗੀਤਾਂ ਦੀਆਂ ਅਨੇਕਾਂ ਜਿਹੜੀਆਂ ਨੇ ਉਹ ਸ਼ੈਲੀਆਂ ਨੇ, ਜਿਵੇਂ ਘੋੜੀਆਂ ਵਿਆਹਾਂ ਤੇ ਗਾਈਆਂ ਜਾਣ ਵਾਲੀਆਂ, ਮੁੰਡੇ ਦੇ ਵਿਆਹ ਤੇ ਗਾਈਆਂ ਜਾਣ ਵਾਲੀਆਂ, ਸੁਹਾਗ, ਛੰਦ, ਸਿੱਠਣੀਆਂ। ਸਿੱਠਣੀਆਂ ਆਪਸੀ ਨੋਕ ਝੋਕ, ਨਾਨਕੇ ਦਾਦਕਿਆਂ ਦੀ ਮਿੱਠਤ ਬੋਲਾਂ ਦੀ ਲੜਾਈ, ਅਲਾਹੁਣੀਆਂ ਜਿਹੜਾ ਹੈ ਮੌਤ ਨਾਲ ਸੰਬੰਧਿਤ, ਸਤਵਾਰਾ, 12 ਮਾਹ ਜਿਹੜਾ 12 ਦੇਸੀ ਮਹੀਨਿਆਂ ਦੀ ਰਚਨਾ, ਢੋਲਾ, ਮਾਹੀਆ ਆਪਸੀ ਪ੍ਰੇਮਿਕਾ ਦਾ ਆਪਸੀ ਪ੍ਰੇਮ, ਬੋਲੀਆਂ ਜਵਾਨੀ ਦੇ ਨਾਲ ਸੰਬੰਧਿਤ ਜਿਹੜਾ ਦਿਲਾਂ ਦੇ ਬਲਬਲੇ ਬੋਲੀਆਂ 'ਚ, ਟੱਪਿਆਂ 'ਚ, ਇਹ ਸਾਰੀਆਂ ਚੀਜ਼ਾਂ ਡਾਕਟਰ ਵਣਜਾਰਾ ਬੇਦੀ ਦੇ ਅਨੁਸਾਰ ਲੋਕ ਗੀਤਾਂ ਦੀਆਂ ਹੀ ਸ਼ੈਲੀਆਂ ਨੇ। ਜਨਮ ਨਾਲ ਸੰਬੰਧਿਤ ਸਾਡੇ ਜਿਹੜੇ ਹੈ ਉਹ ਗੀਤ ਹੋ ਸਕਦੇ ਆ। ਪਿਆਰੇ ਵਿਦਿਆਰਥੀਓ, ਜੇ ਤੁਸੀਂ ਇੱਕ ਇੱਕ ਗੀਤ ਇਹਨਾਂ ਦੇ ਨਾਲ ਲਿਖ ਸਕੋ ਤਾਂ ਜ਼ਿਆਦਾ ਵਧੀਆ ਹੋਵੇਗਾ। ਜਿਵੇਂ ਜਨਮ ਨਾਲ ਸੰਬੰਧਿਤ ਹੈ, ਹਰਿਆ ਨੀ ਮਾਏ ਭਰਿਆ ਨੀ ਭੈਣੇ, ਹਰਿਆ ਤੇ ਭਾਗੀ ਭਰਿਆ, ਜਿੱਤ ਦਿਹਾੜੇ ਮੇਰਾ ਹਰਿਆ ਨੀ ਜੰਮਿਆ, ਸੋਈਓ ਦਿਹਾੜਾ ਭਾਗੀ ਭਰਿਆ। ਇਸ ਤਰ੍ਹਾਂ ਦੇ ਗੀਤ ਜਿਹੜਾ ਹੈ ਕੱਲੀ ਕੱਲੀ ਉਦਾਹਰਨ ਤੁਹਾਨੂੰ ਇਹਦੇ ਵਿੱਚ ਦਿੱਤੀ ਹੋਊਗੀ। ਤਾਂ ਜਵਾਨੀ ਵੇਲੇ ਜਦ ਉਮਰ ਜਿਹੜੀ ਹੈ ਜਵਾਨੀ ਦੇ ਵਿੱਚ ਆ ਜਾਂਦੀ ਹੈ, ਮਨਾਂ ਦੇ ਬਲਬਲੇ, ਤਰ੍ਹਾਂ ਤਰ੍ਹਾਂ ਦੀ ਉਮੰਗਾਂ ਦਿਲਾਂ ਦੇ ਵਿੱਚ ਪੈਦਾ ਹੋ ਜਾਂਦੀਆਂ ਨੇ, ਤਾਂ ਉਹਨੂੰ ਵੀ ਸਮਰਪਿਤ ਗੀਤ ਹੈ। ਕਦੇ ਬੋਲ ਚੰਦਰਿਆ ਕਾਵਾਂ ਕੋਇਲਾਂ ਬੋਲਦੀਆਂ। ਜਿਵੇਂ ਕਾਂ ਨੂੰ ਇੱਕ ਜਿਹੜਾ ਹੈ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਹੈ ਮੰਨ ਲਿਆ ਜਾਂਦਾ ਸੀ, ਕਦੇ ਸਾਡੇ ਵੀ ਬਨੇਰੇ ਤੇ ਬੋਲ ਵੇ, ਨਿੱਤ ਬੋਲਦਾ ਗੁਆਂਢੀਆਂ ਦੇ ਕਾਵਾਂ, ਜਿਹੜਾ ਹੈ ਮੇਰੇ ਕਿਤੇ ਬੋਲ ਵੇ ਝੱਲਿਆ ਕਾਵਾਂ, ਮੇਰੇ ਗੁਰਾਂ ਨੇ ਕਦ ਘਰ ਆਉਣਾ। ਇਹ ਜਿਹੜੇ ਗੁਰਬਾਣੀ ਦੇ ਵਿੱਚ ਵੀ ਜਿਹੜੇ ਸ਼ਬਦ ਲਏ ਗਏ ਹੈ ਜਾਂ ਇਸ ਤੋਂ ਇਲਾਵਾ ਗੀਤਾਂ ਦੇ ਵਿੱਚ ਵੀ ਇਹ ਉਹ ਚੀਜ਼ਾਂ ਲਈਆਂ ਗਈਆਂ। ਚੜ੍ਹਿਆ ਮਹੀਨਾ ਚੇਤ ਦਿਲਾਂ ਦੇ ਭੇਤ ਕੋਈ ਨਾ ਜਾਣਦਾ, ਉਹੀ ਗਿਆ ਪਰਦੇਸ ਜੋ ਸਾਡੇ ਹਾਣ ਦਾ। ਉਹ ਗੀਤ ਹੈ ਜਵਾਨੀ ਦੇ ਨਾਲ, ਚੜ੍ਹਿਆ ਮਹੀਨਾ ਚੇਤ ਦਿਲਾਂ ਦੇ ਭੇਤ ਕੋਈ ਨਾ ਜਾਣਦਾ, ਉਹੀ ਗਿਆ ਪਰਦੇਸ ਜੋ ਸਾਡੇ ਹਾਣ ਦਾ। ਇਹ ਜਵਾਨੀ ਨਾਲ ਸੰਬੰਧਿਤ ਤੁਸੀਂ ਜਿਹੜਾ ਹੈ। ਇਸ ਤੋਂ ਇਲਾਵਾ ਟੱਪੇ ਤੇ ਜਿਹੜਾ ਮਾਹੀਆ, ਢੋਲੇ ਵੀ ਜਿਹੜਾ ਬੋਲੀਆਂ ਵੀ ਗਾਈਆਂ ਜਾਂਦੀਆਂ, ਜਿਵੇਂ ਦੋ ਪੱਤਰ ਅਨਾਰਾਂ ਦੇ, ਸੜ ਗਈ ਜਿੰਦੜੀ, ਰਹਿ ਗਏ ਢੇਰ ਅੰਗਾਰਾਂ ਦੇ। ਦੋ ਪੱਤਰ ਅਨਾਰਾਂ ਦੇ, ਸੜ ਗਈ ਜ਼ਿੰਦਗੀ, ਰਹਿ ਗਏ ਢੇਰ ਅੰਗਾਰਾਂ ਦੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਜਵਾਨੀ ਵੇਲੇ ਉਹਦੇ ਦਿਲਾਂ ਦੇ ਬਲਬਲੇ ਨੇ ਮੁੰਡੇ ਤੇ ਕੁੜੀਆਂ ਦੇ ਆਪਸੀ। ਇਸ ਤੋਂ ਇਲਾਵਾ ਵਿਆਹ ਨਾਲ ਸੰਬੰਧਿਤ ਸਾਡੇ ਕੋਲ ਜਿਹੜਾ ਹੈ ਘੋੜੀਆਂ, ਸੁਹਾਗ, ਸਿੱਠਣੀਆਂ, ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਵਿਆਹ ਨਾਲ ਸੰਬੰਧਿਤ ਜਿਹੜੀਆਂ ਆ ਜਾਂਦੀਆਂ। ਇੱਕ ਇੱਕ ਸੁਹਾਗ ਦੀ, ਜਿਹੜਾ ਹੈ ਘੋੜੀਆਂ ਦੀ ਤੁਸੀਂ ਇੱਕ ਇੱਕ ਉਦਾਹਰਨ ਵੀ ਜਿਹੜੀ ਆ ਉਹ ਲਿਖ ਸਕਦੇ ਹੋ। ਮੌਤ ਨਾਲ ਸੰਬੰਧਿਤ ਵੀ ਸਾਡੇ ਕੋਲ ਜਿਹੜਾ ਹੈ ਕੀਰਨੇ ਤੇ ਅਲਾਹੁਣੀਆਂ, ਇਹ ਵੀ ਲੋਕ ਗੀਤ ਦੀਆਂ ਹੀ ਕਿਸਮਾਂ ਨੇ। ਮੌਤ ਨਾਲ ਸੰਬੰਧਿਤ ਸਾਡੇ ਕੋਲ ਅਲਾਹੁਣੀਆਂ ਤੇ ਕੀਰਨੇ, ਇਹ ਦੋ ਜਿਹੜੀਆਂ ਨੇ ਸਾਡੀਆਂ ਮੌਤ ਨਾਲ ਸੰਬੰਧਿਤ ਇਹ ਲੋਕ ਗੀਤ ਨੇ। ਇਸ ਤੋਂ ਬਾਅਦ ਸਾਡੇ ਕੋਲ ਹੁੰਦਾ ਹੈ ਲੋਕ ਉਕਤੀਆਂ। ਲੋਕ ਉਕਤੀਆਂ ਜਿਹੜਾ ਹੈ, ਇਹਦੇ ਮੁੱਖ ਰੂਪ ਦੇ ਵਿੱਚ ਲੋਕਾਂ ਦੀ ਸਹਿਜ ਸਿਆਣਪ ਤੇ ਜੀਵਨ ਦੇ ਅਨੁਭਵ ਚੋਂ ਪੈਦਾ ਹੋਏ ਕਥਨਾਂ ਦੀ ਵਿਧੀ ਨੂੰ ਅਪਣਾਉਂਦੀਆਂ ਨੇ ਲੋਕ ਉਕਤੀਆਂ। ਕਈ ਵਾਰ ਸ਼ਾਰਟ ਨੋਟ ਤੁਹਾਨੂੰ ਪੁੱਛਿਆ ਜਾ ਸਕਦਾ ਕਿ ਲੋਕ ਉਕਤੀਆਂ ਕੀ ਨੇ, ਤਾਂ ਲੋਕ ਉਕਤੀਆਂ ਮੁੱਖ ਰੂਪ ਵਿੱਚ ਲੋਕਾਂ ਦੀ ਸਹਿਜ ਸਿਆਣਪ ਤੇ ਜੀਵਨ ਦੇ ਅਨੁਭਵ ਵਿੱਚ ਪੈਦਾ ਹੋਏ ਕਥਨਾਂ ਦੀ ਵਿਧੀ ਨੂੰ ਅਪਣਾਉਂਦੀਆਂ ਨੇ। ਇਸ ਦੇ ਅੰਤਰਗਤ, ਇਹਦੇ ਅੰਦਰ ਜਿਹੜਾ ਸਾਡੇ ਕੋਲ ਚਾਰ ਚੀਜ਼ਾਂ ਆਉਂਦੀਆਂ ਨੇ। ਫਸਟ ਆਫ ਆਲ ਅਖੌਤਾਂ, ਲੋਕ ਮੁਹਾਵਰੇ, ਬੁਝਾਰਤਾਂ ਤੇ ਕਹਿ ਮੁਕਰਨੀਆਂ। ਅਖੌਤਾਂ ਜਿਹੜੇ ਹੈ ਨਿੱਤ ਦੇ ਕਾਰ ਵਿਹਾਰ ਵਿੱਚ ਪੇਂਡੂ ਲੋਕਾਂ ਦੇ ਜਿਹੜੇ ਹੁਣ ਵੀ ਇਹਨਾਂ ਨੂੰ ਅਖਾਣਾ ਸ਼ਬਦ ਵਰਤ ਲੈਂਦੇ ਆ, ਜਿਹੜੇ ਆਮ ਬੋਲਚਾਲ ਦੀ ਭਾਸ਼ਾ 'ਚ ਸ਼ਬਦ ਨੇ। ਪਰੰਤੂ ਜਿਹੜੀਆਂ ਅਖੌਤਾਂ ਨੇ, ਇਹ ਜੀਵਨ ਦੀ ਇਹਦੇ ਵਿੱਚ ਸਾਰੀ ਅਮੀਰੀ ਇਹਦੇ ਵਿੱਚ ਹੀ ਛੁਪੀ ਹੁੰਦੀ ਹੈ। ਜਿਵੇਂ ਇੱਕ ਆਮ ਗੱਲ ਹੈ ਕਿ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੇ ਪਾਸੇ। ਆਰੀ ਜਿਹੜਾ ਹੈ ਤਰਖਾਣ ਉਹਦੀ ਵਰਤੋਂ ਕਰਦਾ ਹੈ, ਤਾਂ ਆਰੀ ਨੂੰ ਇੱਕ ਪਾਸੇ ਦੰਦੇ, ਜਹਾਨ ਨੂੰ ਦੋਹੀਂ ਪਾਸੇ। ਇਹ ਸਾਰੀਆਂ ਗੱਲਾਂ ਜਿਹੜਾ ਹੈ ਸਾਰੇ ਪਾਸੇ ਇਹਦਾ ਨਿਚੋੜ ਇੱਕ ਗੱਲ 'ਚ ਹੀ ਹੈ। ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਇਹ ਜਿਹੜੇ ਅਖੌਤਾਂ ਦੇ ਵਿੱਚ ਤੁਸੀਂ ਇੱਕ ਇੱਕ ਲਾਈਨ ਦੇ ਵਿੱਚ ਜੀਵਨ ਦੀ ਸਾਰੀ ਅਮੀਰੀ ਹੀ ਇਹਨਾਂ ਦੇ ਵਿੱਚ ਛਿਪੀ ਹੁੰਦੀ ਹੈ। ਲੋਕ ਮੁਹਾਵਰੇ। ਲੋਕ ਮੁਹਾਵਰੇ ਦੇ ਵਿੱਚ ਜਿਹੜਾ ਹੈ ਅਰਥ ਸਿੱਧੇ ਸਪਸ਼ਟ ਰੂਪ ਵਿੱਚ ਨਹੀਂ ਹੁੰਦਾ, ਸਗੋਂ ਇਸ ਦੇ ਅੰਤਰੀ ਵਿੱਚ ਛੁਪਿਆ ਹੁੰਦਾ ਹੈ। ਮੁਹਾਵਰੇ ਕਿਸੇ ਸੰਪੂਰਨ ਵਾਕ ਦੇ ਅੰਸ਼ ਹੁੰਦੇ ਨੇ। ਉਦਾਹਰਨ ਵਜੋਂ ਜਿਹੜਾ ਸਾਡੇ ਕੋਲ ਹੈ ਕਿਵੇਂ ਕਿ ਚਾਦਰ ਵੇਖ ਕੇ ਪੈਰ ਪਸਾਰਨਾ, ਇਹਦੇ ਵਿੱਚ ਛੁਪਿਆ ਹੋਇਆ ਅਰਥ ਹੈ। ਇਹ ਨਹੀਂ ਵੀ ਇੱਕ ਬੈੱਡ ਵਾਲੀ ਚਾਦਰ ਲਈ ਤੇ ਉਹ ਦੇਖੀ, ਫਿਰ ਪੈਰ ਪਸਾਰਿਆ, ਫਿਰ ਐਵੇਂ ਨਹੀਂ। ਚਾਦਰ ਦੇਖ ਕੇ ਪੈਰ ਪਸਾਰਨਾ ਭਾਵ ਤੁਹਾਡੇ ਕੋਲ ਜਿੰਨਾ ਕੁ ਤੁਹਾਡੇ ਕੋਲ ਹੈ, ਉਸ ਦਾ ਉਹਨੂੰ ਉਹ ਸਹਿਜੇ ਸਹਿਜੇ ਵਰਤਣਾ, ਉਹਨੂੰ ਜਿਹੜਾ ਹੈ ਸਮਝਦਾਰੀ ਨਾਲ ਜਿਹੜਾ ਹੈ ਚੱਲਣਾ, ਜ਼ਿੰਦਗੀ ਨੂੰ ਸਮਝਦਾਰੀ ਨਾਲ ਜਿਉਣਾ, ਇਹ ਹੈ ਚਾਦਰ ਦੇਖ ਕੇ ਪੈਰ ਪਸਾਰਨਾ। ਇਹ ਲੋਕ ਮੁਹਾਵਰਿਆਂ ਦੇ ਵਿੱਚ ਆਊਗਾ। ਉਸ ਤੋਂ ਬਾਅਦ ਬੁਝਾਰਤਾਂ, ਨਾਮ ਤੋਂ ਜਿਹੜਾ ਹੈ ਸ਼ਬਦ ਤੋਂ ਹੀ ਸਪਸ਼ਟ ਹੁੰਦਾ ਹੈ ਕਿ ਬੁੱਝਣ ਵਾਲੀਆਂ ਚੀਜ਼ਾਂ ਮੌਖਿਕ ਹੁੰਦੀਆਂ ਨੇ ਜ਼ਿਆਦਾਤਰ। ਜ਼ਿਆਦਾਤਰ ਲੋਕ ਸਾਹਿਤ ਸਾਡਾ ਹੈ ਹੀ ਮੌਖਿਕ, ਕਿਉਂਕਿ ਆਦਿ ਕਾਲ ਦੇ ਵਿੱਚ ਲਿਖਣ ਦਾ ਕੋਈ ਨਹੀਂ ਸੀ, ਲੋਕਾਂ ਦੇ ਮੂੰਹੋਂ ਮੂੰਹੀ ਰਚਨਾ ਸੀ, ਤਾਂਹੀਓ ਇਹਦਾ ਨਾਮ ਜਿਹੜਾ ਲਿਆ ਜਾਂਦਾ ਉਹ ਲੋਕ ਸਾਹਿਤ ਹੀ ਲਿਆ ਜਾਂਦਾ। ਤਾਂ ਬੁਝਾਰਤਾਂ ਜਿਹੜੀਆਂ ਨੇ, ਬੁੱਝਣ ਵਾਲੀਆਂ ਨੂੰ ਅਸੀਂ ਬੁਝਾਰਤਾਂ ਕਿਹਾ ਜਾਂਦਾ ਹੈ। ਦਿਮਾਗ ਦੀ ਖੇਡ ਇਹਨਾਂ ਨੂੰ ਕਿਹਾ ਜਾਂਦਾ ਹੈ, ਗੁੰਝਲਦਾਰ ਪ੍ਰਸ਼ਨ ਇਹਨਾਂ ਨੂੰ ਕਿਹਾ ਜਾਂਦਾ ਹੈ, ਦਿਮਾਗੀ ਕਸਰਤ ਵਾਲੇ ਪ੍ਰਸ਼ਨ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹ ਸਾਡੀਆਂ ਬੁਝਾਰਤਾਂ, ਇਹਦੇ ਵਿੱਚ ਵੀ ਜ਼ਿੰਦਗੀ ਦਾ ਜਿਹੜਾ ਬੜਾ ਨਿਚੋੜ ਹੁੰਦਾ ਹੈ। ਮਨੋਰੰਜਨ ਦੇ ਨਾਲ ਨਾਲ ਇਹ ਸਾਡੀ ਦਿਮਾਗੀ ਕਸਰਤ ਵੀ ਕਰਾਉਂਦੀਆਂ ਨੇ। ਜਿਵੇਂ ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਆਮ ਬੁਝਾਰਤ ਹੈ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਇੱਕ ਸੂਈ ਧਾਗੇ ਨੂੰ ਅਸੀਂ ਕਹਿ ਦਿੰਦੇ ਹਾਂ, ਸੂਈ ਜਿਹੜਾ ਹੈ ਕੁੜੀ ਦਾ ਪ੍ਰਤੀਕ ਲਿਆ ਜਾਂਦਾ ਹੈ ਔਰ ਪਰਾਂਦਾ ਜਿਹੜਾ ਉਹਦੇ ਵਿੱਚ ਧਾਗਾ ਪਾਇਆ ਜਾਂਦਾ ਹੈ, ਉਹਨੂੰ ਪਰਾਂਦੇ ਦਾ ਪ੍ਰਤੀਕ ਲਿਆ ਜਾਂਦਾ। ਇਸੇ ਤਰ੍ਹਾਂ ਅਸੀਂ ਸੂਈ ਜਿਹੜਾ ਹੈ ਇਹਦੀ ਬੁਝਾਰਤ ਅਸੀਂ ਬੁੱਝ ਲਈ। ਇਹ ਸਾਰੀਆਂ ਚੀਜ਼ਾਂ, ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ। ਇੱਕ ਬਦਾਮ ਜਿਹੜੇ ਹੈ, ਵੈਸੇ ਤਾਂ ਬਦਾਮ ਬਿਲਕੁਲ ਸਿੱਧੇ ਵੀ ਆ ਚੁੱਕੇ ਆ, ਪਰੰਤੂ ਜੋ ਕਈ ਕਈ ਇਲਾਕਿਆਂ ਦੇ ਵਿੱਚ ਇਸੇ ਤਰ੍ਹਾਂ ਬੰਦ ਬਦਾਮ ਇੱਕ ਜਿਹੜਾ ਹੈ ਲੱਕੜ ਦੋਨੇ ਪਾਸਿਓਂ ਢਕਿਆ ਹੁੰਦਾ, ਉਹਨੂੰ ਭੰਨ ਕੇ ਵਿੱਚੋਂ ਬਦਾਮ ਨਿਕਲਦਾ ਹੈ, ਤਾਂ ਉਹ ਬੁਝਾਰਤ ਹੈ, ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਜਗਨਨਾਥ। ਇਸੇ ਤਰ੍ਹਾਂ ਦੀਆਂ ਕਈ ਬੁਝਾਰਤਾਂ ਦੀਆਂ ਉਦਾਹਰਨਾਂ ਤੁਸੀਂ ਪ੍ਰਸ਼ਨ ਨੂੰ ਵੱਡਾ ਕਰਨ ਦੇ ਲਈ ਲਿਖ ਸਕਦੇ ਹੋ। ਸਾਡੇ ਕੋਲ ਅਖੀਰ ਤੇ ਹੈ ਕਹਿ ਮੁੱਕਰਨੀਆਂ। ਕਹਿ ਮੁੱਕਰਨੀਆਂ ਦਾ ਇਹਦੀ ਇੱਕ ਖਾਸੀਅਤ ਹੈ, ਹੈ ਇਹ ਬੁਝਾਰਤਾਂ ਦੀ ਤਰ੍ਹਾਂ ਹੀ, ਪਰੰਤੂ ਇਹਦੀ ਇੱਕ ਖਾਸੀਅਤ ਹੈ ਕਿ ਇਹਦਾ ਉੱਤਰ ਇਹਦੇ ਵਿੱਚ ਹੀ ਹੈ। ਕਹਿ ਮੁੱਕਰਨੀਆਂ ਦਾ ਉੱਤਰ ਇਹਦੇ ਵਿੱਚ ਹੀ ਹੁੰਦਾ। ਕਈ ਵਾਰ ਐਗਜ਼ਾਮੀਨਰ ਤੁਹਾਨੂੰ ਪੁੱਛ ਸਕਦਾ ਕਿ ਬੁਝਾਰਤਾਂ ਤੇ ਕਹਿ ਮੁੱਕਰਨੀਆਂ 'ਚ ਕੀ ਅੰਤਰ ਹੈ। ਬੁਝਾਰਤਾਂ ਤਾਂ ਨਿਰੋਲ ਬੁੱਝਣ ਵਾਲੀਆਂ ਹੋਣਗੀਆਂ, ਜਿਹਤੇ ਤੁਹਾਨੂੰ ਪੂਰਾ ਦਿਮਾਗੀ ਬੋਝ ਪਾਉਣਾ ਪਵੇਗਾ। ਕਹਿ ਮੁੱਕਰਨੀਆਂ ਦੇ ਵਿੱਚ ਕੋਈ ਬਹੁਤਾ ਬੋਝ ਪਾਉਣ ਦੀ ਲੋੜ ਨਹੀਂ, ਕਿਉਂਕਿ ਉਹਦਾ ਉੱਤਰ ਉਹਦੇ ਵਿੱਚ ਹੀ ਪਿਆ ਹੁੰਦਾ। ਜਿਵੇਂ ਪੋਥੀ ਕਾਨੀ ਨਾਰ, ਟੁੱਟੀ ਭੰਨੀ ਆ ਮੁੜੇ ਜੇ ਮੋੜੇ ਕਰਤਾਰ। ਪੋਥੀ ਕਾਨੀ ਨਾਰ, ਟੁੱਟੀ ਭੰਨੀ ਆ ਮੁੜੇ ਜੇ ਮੋੜੇ ਕਰਤਾਰ। ਇਹ ਇੱਕ ਕਹਿ ਮੁੱਕਰਨੀਆਂ ਨੇ। ਪੋਥੀ ਕਿਹਾ ਗਿਆ ਕਿਤਾਬ ਨੂੰ, ਕਾਨੀ ਕਿਹਾ ਗਿਆ ਜਿਹੜਾ ਪੌੜੀ ਨੂੰ ਕਿਹਾ ਗਿਆ, ਨਾਰ ਜਿਹੜਾ ਔਰਤ ਦੇ ਲਈ ਸ਼ਬਦ ਵਰਤਿਆ ਗਿਆ ਕਿ ਇਹ ਜੇ ਕੋਈ ਲੈ ਜੇ ਤਾਂ ਸ਼ਾਇਦ ਹੀ ਮੁੜਨ, ਜੇ ਉਹ ਕਰਤਾਰ ਨੇ ਚਾਹਿਆ ਤਾਂ ਮੁੜਦੀਆਂ, ਅਦਰਵਾਈਜ਼ ਨਹੀਂ ਮੁੜਦੀਆਂ ਇਹ। ਮੈਲੇ ਦੇ ਤ੍ਰੈ ਥੰਮ ਪੱਕੇ, ਸੌਰੀ, ਮੇਲੇ ਦੇ, ਸੌਰੀ, ਮੇਲੇ ਦੇ ਤ੍ਰੈ ਥੰਮ ਪੱਕੇ, ਧੁੱਪ ਧੂੜ ਤੇ ਨਿਕੰਮੇ ਧੱਕੇ। ਧੁੱਪ ਜਿਹੜੀ ਹੈ ਉੱਥੇ ਹੁੰਦੀ ਹੈ, ਧੂੜ ਉੱਥੇ ਜ਼ਿਆਦਾ ਲੋਕਾਂ ਦਾ ਇਕੱਠ ਕਰਕੇ, ਨਿਕੰਮੇ ਧੱਕੇ, ਬੇਵਜ੍ਹਾ ਜਿਹੜੇ ਉੱਥੇ ਲੋਕ ਜਿਹੜਾ ਹੈ ਉੱਥੇ ਨਿਕੰਮੇ ਧੱਕੇ। ਇਹ ਸਾਡਾ ਕਹਿ ਮੁੱਕਰਨੀਆਂ ਦਾ ਤੁਸੀਂ ਉਹਦੇ ਵਿੱਚ ਉਦਾਹਰਨ ਲਿਖ ਸਕਦੇ ਹੋ। ਤਾਂ ਪਿਆਰੇ ਵਿਦਿਆਰਥੀਓ, ਇਹੀ ਜਿਹੜਾ ਹੈ ਲੋਕ ਸਾਹਿਤ ਦਾ ਤੁਹਾਡੇ ਨਾਲ ਮੈਂ ਟੌਪਿਕ ਸਾਂਝਾ ਕਰਨਾ ਸੀ। ਅਗਲੀ ਕਲਾਸ ਦੇ ਵਿੱਚ ਫਿਰ ਅੱਗੇ। ਇੰਨਾ ਕਹਿੰਦਾ ਹੋਇਆ ਸਾਰੇ ਵਿਦਿਆਰਥੀਆਂ ਦਾ ਧੰਨਵਾਦ।